ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸੋਲਾਂ ਸਤੰਬਰ ਪੰਜਾਬ ਦੇ ਮੌਸਮ ਦੀ ਕਿ ਸੋਲਾਂ ਸਤਾਰਾਂ ਇਹ ਦੋ ਦਿਨ ਵੀਰੋ ਆਉਣ ਵਾਲੇ ਜੋ ਹੋਣਗੇ, ਇਹਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਇੱਕ ਜੋ ਚੱਕਰਵਾਤੀ ਤੂਫਾਨ ਹੈ ਯਾਗੀ, ਉਹ ਵੀਰੋ ਜੋ ਕਿ ਤੱਟਾਂ ਨਾਲ ਟਕਰਾਉਣ ਵਾਲਾ ਅੱਜ ਵੀਰੋ, ਉਸ ਤੋਂ ਬਾਅਦ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਦੇ ਵਿੱਚ ਆਪਾਂ ਨੂੰ ਥੋੜ੍ਹੀ ਮੋਟੀ ਬਰਸਾਤ ਦੇ ਵੀਰੋ ਆਸਾਰ ਬਣ ਸਕਦੇ ਨੇ, ਬਾਕੀ ਹੋਰ ਜੋ ਬਾਕੀ ਆਸ-ਪਾਸ ਦੀਆਂ ਸਟੇਟਾਂ ਨੇ ਵੀਰੋ, ਉਹਨਾਂ ਦੇ ਵਿੱਚ ਕੀ ਪ੍ਰਭਾਵ ਮਿਲਦਾ, ਆਪਾਂ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਵੀਰੋ, ਤਕਰੀਬਨ ਅੱਜ ਪੰਜਾਬ ਦਾ ਮੌਸਮ ਦਿਨ ਦੇ ਸਮੇਂ ਤੇਜ਼ ਧੁੱਪ ਵਾਲਾ ਵਧੀਆ ਸਾਫ਼ ਮਾਹੌਲ ਦੇਖਣ ਨੂੰ ਮਿਲੇਗਾ। ਨਿੱਕੀ ਮੋਟੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ, ਪਰ ਵੀਰੋ ਬਰਸਾਤ ਦੇ ਅਸਾਰ ਜੋ ਨਾ ਮਾਤਰ ਹੀ ਹੋਣਗੇ। ਹਵਾਵਾਂ ਅੱਜ ਵੀ ਵੀਰੋ ਆਪਾਂ ਨੂੰ ਦੱਖਣ ਪੱਛਮ ਦਿਸ਼ਾ ਤੋਂ ਚੰਗੀ ਰਫ਼ਤਾਰ ਦੀਆਂ ਹਵਾਵਾਂ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਫਿਰ ਵੀਰੋ ਉਸ ਤੋਂ ਬਾਅਦ ਆਉਂਦੇ ਸਮੇਂ ਦੇ ਵਿੱਚ ਆਪਾਂ ਨੂੰ ਹਵਾਵਾਂ ਦੇ ਵਿੱਚ ਬਦਲ ਦੇਖਣ ਨੂੰ ਮਿਲੇਗਾ। ਹਵਾਵਾਂ ਵੀਰੋ ਪੂਰਬ ਦੱਖਣ ਦਿਸ਼ਾ ਤੋਂ ਤੇਜ਼ ਰਫ਼ਤਾਰ ਦੀਆਂ ਹਵਾਵਾਂ ਹੋ ਜਾਣਗੀਆਂ, ਕਿਉਂਕਿ ਚੱਕਰਵਾਤੀ ਤੂਫਾਨ ਦਾ ਜੋ ਪ੍ਰਭਾਵ ਹੈ ਵੀਰੋ, ਉਹ ਆਪਾਂ ਨੂੰ ਆਉਂਦੇ ਇੱਕ ਦੋ ਦਿਨਾਂ ਬਾਅਦ ਦੇਖਣ ਨੂੰ ਮਿਲੇਗਾ। ਇਹਦੇ ਕ ਹਵਾਵਾਂ ਦੇ ਕਾਰਨ ਵੀਰੋ ਬੰਗਾਲ ਦੀ ਖਾੜੀ ਤੋਂ ਸਿੱਧੀਆਂ ਹਵਾਵਾਂ ਪੰਜਾਬ ਤੱਕ ਪਹੁੰਚਣਗੀਆਂ, ਜਿਸ ਦੇ ਕਾਰਨ ਨਮੀ ਵਧੇਗੀ ਵੀਰੋ। ਨਮੀ ਵਧਣ ਦੇ ਬਾਅਦ ਫਿਰ ਉੱਨੀ ਜਾਂ ਵੀਹ ਤਰੀਕ ਨੂੰ ਪੰਜਾਬ ਦੇ ਵਿੱਚ ਆਪਾਂ ਨੂੰ ਬਰਸਾਤ ਦੇ ਹਾਲਾਤ ਬਣਨਗੇ। ਉਹ ਵੀਰੋ ਜੋ ਭਾਗ ਹੋਣਗੇ, ਪੂਰਬੀ ਭਾਗ ਹੋਣਗੇ ਵੀਰੋ, ਚੰਡੀਗੜ੍ਹ, ਮੋਹਾਲੀ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਵਗੈਰਾ ਜੋ ਪੂਰਬੀ ਭਾਗ ਨੇ, ਅਤੇ ਪੰਜਾਬ ਦੇ ਦੱਖਣੀ ਭਾਗ ਨੇ ਜੋ ਹਰਿਆਣੇ ਅਤੇ ਰਾਜਸਥਾਨ ਦੇ ਨੇੜੇ ਪੈਂਦੇ ਨੇ, ਬਠਿੰਡਾ, ਮਾਨਸਾ, ਬਰਨਾਲਾ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਉੱਨੀ ਅਤੇ ਵੀਹ ਤਰੀਕ ਦੇ ਵਿੱਚ ਬਰਸਾਤ ਦੇ ਆਸਾਰ ਦਿਖਾਈ ਦੇ ਸਕਦੇ ਨੇ। ਤੇਜ਼ ਹਵਾ ਦੇ ਨਾਲ ਵੀਰੋ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਪੰਜਾਬ ਦੇ ਜੋ ਪੱਛਮੀ ਸਰਹੱਦੀ ਖੇਤਰ ਨੇ, ਮਾਝੇ ਦੁਆਬੇ ਦੇ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਦੇ ਵਿੱਚ ਇਹਦਾ ਪ੍ਰਭਾਵ ਆਪਾਂ ਨੂੰ ਘੱਟ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਤੂਫਾਨ ਦੇ ਕਾਰਨ ਪੰਜਾਬ ਦੇ ਵਿੱਚ ਜੋ ਰਾਜਸਥਾਨ, ਹਰਿਆਣਾ, ਯੂਪੀ, ਮੱਧ ਪ੍ਰਦੇਸ਼, ਗੁਜਰਾਤ ਵਗੈਰਾ ਵੀਰੋ, ਇਹਨਾਂ ਸਟੇਟਾਂ ਦੇ ਵਿੱਚ ਚੰਗੀ ਤਕੜੀ ਬਰਸਾਤ ਹੋਣ ਦੇ ਵੀਰੋ ਜੋ ਚਾਂਸ ਨੇ ਉਹ ਬਣੇ ਹੋਏ ਨੇ। ਤੇਜ਼ ਹਵਾ ਦੇ ਨਾਲ ਵੀਰੋ ਮੀਂਹ ਦੀਆਂ ਗਤੀਵਿਧੀਆਂ, ਗਰਜ ਚਮਕ ਵੀਰੋ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਪੰਜਾਬ ਦਾ ਮੌਸਮ ਆ ਕੁੱਲ ਮਿਲਾ ਕੇ ਅੱਜ ਅਤੇ ਕੱਲ੍ਹ ਦੋ ਦਿਨ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੂਗਾ। ਬਾਕੀ ਵੀਰੋ ਆਉਂਦੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਆਪਾਂ ਨੂੰ ਇੱਕ ਦੋ ਦਿਨਾਂ ਬਾਅਦ ਜ਼ਰੂਰ ਦੇਖਣ ਨੂੰ ਮਿਲੇਗਾ। ਅੱਜ ਵੀਰੋ ਟੈਂਪਰੇਚਰ ਤਕਰੀਬਨ ਛੱਤੀ ਤੋਂ ਸੈਂਤੀ ਡਿਗਰੀ, ਪੈਂਤੀ ਛੱਤੀ ਡਿਗਰੀ ਦੇ ਆਸ-ਪਾਸ ਰਹਿਣਗੇ ਅਤੇ ਰਾਤ ਦਾ ਵੀਰੋ ਜੋ ਮਾਹੌਲ ਆ ਉਹ ਠੰਡਕ ਦਾ ਬਣਿਆ ਰਹੇਗਾ। ਤੇਈ ਚੌਵੀ ਡਿਗਰੀ ਦੇ ਆਸ-ਪਾਸ ਰਾਤ ਦੇ ਟੈਂਪਰੇ ਟੈਂਪਰੇਚਰ ਰਹਿਣਗੇ। ਬਾਕੀ ਵੀਰੋ ਹੋਰ ਅਚਾਨਕ ਛੋਟੀਆਂ-ਮੋਟੀਆਂ ਗਤੀਵਿਧੀਆਂ ਦੁਪਹਿਰ ਦੇ ਸਮੇਂ ਤੋਂ ਬਾਅਦ ਨਿੱਕੇ ਮੋਟੇ ਭਾਗਾਂ ਦੇ ਵਿੱਚ ਵੀਰੋ ਦਸ ਪੰਜ ਸੱਤ ਪਰਸੈਂਟ ਭਾਗਾਂ ਦੇ ਵਿੱਚ ਛੋਟੀ ਮੋਟੀ ਕਿਣਮਣ ਹੋ ਸਕਦੀ ਹੈ ਅਚਾਨਕ ਗਰਜ ਚਮਕ ਵਾਲੇ ਬੱਦਲ ਬਣ ਕੇ, ਕਿਉਂਕਿ ਪੱਛਮੀ ਹਵਾਵਾਂ ਵਗਦੀਆਂ ਨੇ, ਇਹਨਾਂ ਦੇ ਵਿੱਚ ਵੀਰੋ ਨਮੀ ਦੀ ਮਾਤਰਾ ਘੱਟ ਹੁੰਦੀ ਹੈ। ਸੋ ਇਸੇ ਕਰਕੇ ਬਰਸਾਤ ਦੇ ਚਾਂਸ ਵੀ ਘੱਟ ਬਣਦੇ ਨੇ। ਬਾਕੀ ਵੀਰੋ ਮੌਸਮ ਕੁੱਲ ਮਿਲਾ ਕੇ ਆਉਂਦੇ ਦੋ ਦਿਨ ਸਾਫ਼ ਹੈ, ਉਸ ਤੋਂ ਬਾਅਦ ਉੱਨੀ ਵੀਹ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਖਰਾਬ ਹੋਵੇਗਾ। ਸੋ ਇਹ ਵੀਰੋ ਜਾਣਕਾਰੀ ਕਿਸਾਨ ਵੀਰਾਂ ਨੂੰ ਇਸ ਲਈ ਦਿੱਤੀ ਹੈ ਤਾਂ ਜੋ ਕਿ ਉਹ ਆਪਦੇ ਹਿਸਾਬ ਨਾਲ ਆਪਣਾ ਮੈਨੇਜ ਕਰ ਲੈਣ। ਬਾਕੀ ਵੀਰੋ ਸਮੇਂ ਸਮੇਂ 'ਤੇ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।